ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਜੇਕਰ ਤੁਹਾਡਾ ਵੀ ਬੈਂਕਾਂ ਦੇ ਵਿੱਚ ਕੰਮ ਅਧੂਰਾ ਹੈ ਜਾਂ ਫਿਰ ਕਿਸੇ ਜ਼ਰੂਰੀ ਕੰਮ ਦੇ ਲਈ ਬੈਂਕ ਦੇ ਵਿੱਚ ਜਾਣਾ ਹੈ, ਤਾਂ ਹੁਣੇ ਚਲੇ ਜਾਓ, ਕਿਉਂਕਿ ਅਗਲੇ ਮਹੀਨੇ ਯਾਨੀ ਕਿ ਫਰਵਰੀ ਦੇ ਵਿੱਚ ਬੈਂਕਾਂ ਗਿਆਰਾਂ ਦਿਨ ਲਈ ਬੰਦ ਨੇ। R B I ਦੇ ਵੱਲੋਂ ਕੁਝ ਛੁੱਟੀਆਂ ਦਾ ਐਲਾਨ ਕੀਤਾ ਜਾਂਦਾ ਹੈ ਤੇ R B I the official website ਦੇ ਉੱਤੇ ਇਸ ਮਹੀਨੇ ਦਾ ਕੈਲੰਡਰ ਜਾਰੀ ਹੋਇਆ ਹੈ, ਜਿਸ ਦੇ ਵਿੱਚ ਗਿਆਰਾਂ ਦਿਨਾਂ ਦੇ ਲਈ ਬੈਂਕਾਂ ਬੰਦ ਨੇ। ਉਹ ਸਾਰੀ ਸੂਚੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪਰ ਇਸ ਦੇ ਵਿਚਕਾਰ ਗੱਲ ਇਹ ਹੈ ਕਿ ਇਸ ਸਮੇਂ ਦੌਰਾਨ ਆਨਲਾਈਨ ਬੈਂਕਿੰਗ ਤੇ ਨੈਟ ਬੈਂਕਿੰਗ ਜਾਰੀ ਰਹੇਗੀ। ਤੇ ਆਓ ਤੁਹਾਨੂੰ ਉਹ ਛੁੱਟੀਆਂ ਦੀ ਸੂਚੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਫਰਵਰੀ ਮਹੀਨੇ ਦੇ ਵਿੱਚ ਸਭ ਤੋਂ ਪਹਿਲੇ ਦਿਨ ਚਾਰ ਫਰਵਰੀ ਨੂੰ ਬੈਂਕ ਬੰਦ ਰਹਿਣਗੇ, ਕਿਉਂਕਿ ਉਸ ਦਿਨ ਮਹੀਨੇ ਦਾ ਪਹਿਲਾ ਐਤਵਾਰ ਹੈ। ਉਸ ਤੋਂ ਬਾਅਦ ਦਸ ਫਰਵਰੀ ਨੂੰ ਸੈਕਿੰਡ ਸੈਚਰਡੇ ਹੋਣ ਕਾਰਨ ਬੈਂਕਾਂ ਬੰਦ ਰਹਿਣਗੀਆਂ। ਗਿਆਰਾਂ ਫਰਵਰੀ ਨੂੰ ਮਹੀਨੇ ਦਾ ਦੂਸਰਾ ਐਤਵਾਰ ਹੈ, ਜਿਸ ਕਰਕੇ ਬੈਂਕਾਂ ਬੰਦ ਰਹਿਣਗੀਆਂ। ਇਸ ਤੋਂ ਬਾਅਦ ਚੌਦਾਂ ਫਰਵਰੀ ਨੂੰ ਸਰਸਵਤੀ ਪੂਜਾ ਕਰਕੇ ਉੜੀਸਾ ਤੇ ਵੈਸਟ ਬੰਗਾਲ ਦੇ ਵਿੱਚ ਬੈਂਕਾਂ ਬੰਦ ਰਹਿਣਗੀਆਂ। ਪੰਦਰਾਂ ਫਰਵਰੀ ਨੂੰ ਲੂਇਸ ਨਾਗਿਨ ਕਰਕੇ ਮਨੀਪੁਰ ਦੇ ਵਿੱਚ ਬੈਂਕਾਂ ਬੰਦ ਰਹਿਣਗੀਆਂ। ਇਸ ਤੋਂ ਇਲਾਵਾ ਅਠਾਰਾਂ ਫਰਵਰੀ ਨੂੰ ਤੀਸਰਾ ਸੰਡੇ ਹੋਣ ਕਰਕੇ, ਐਤਵਾਰ ਹੋਣ ਕਰਕੇ ਦੇਸ਼ ਭਰ 'ਚ ਬੈਂਕਾਂ ਬੰਦ ਰਹਿਣਗੀਆਂ। ਉਸ ਤੋਂ ਬਾਅਦ ਉੱਨੀ ਫਰਵਰੀ ਨੂੰ ਸੋਮਵਾਰ ਨੂੰ ਛਤਰਪਤੀ ਸ਼ਿਵਾਜੀ ਮਹਾਰਾਜ ਜਯੰਤੀ ਹੋਣ ਕਰਕੇ ਬੇਲਾਪੁਰ, ਮੁੰਬਈ ਤੇ ਨਾਗਪੁਰ ਵਿੱਚ ਬੈਂਕਾਂ ਬੰਦ ਰਹਿਣਗੀਆਂ। ਇਸ ਤੋਂ ਇਲਾਵਾ ਵੀਹ ਫਰਵਰੀ ਨੂੰ ਰਾਜ ਦਿਵਸ ਹੋਣ ਕਰਕੇ ਮਿਜ਼ੋਰਮ ਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਬੈਂਕਾਂ ਬੰਦ ਰਹਿਣਗੀਆਂ। ਇਸ ਤੋਂ ਬਾਅਦ ਚੌਵੀ ਫਰਵਰੀ ਨੂੰ ਚੌਥਾ ਸ਼ਨੀਵਾਰ ਹੋਣ ਕਰਕੇ ਦੇਸ਼ ਭਰ 'ਚ ਬੈਂਕਾਂ ਬੰਦ ਰਹਿਣਗੀਆਂ। ਇਸ ਤੋਂ ਬਾਅਦ ਪੱਚੀ ਫਰਵਰੀ ਨੂੰ ਇਸ ਮਹੀਨੇ ਦਾ ਆਖਰੀ ਐਤਵਾਰ ਹੋਣ ਕਰਕੇ ਦੇਸ਼ ਭਰ 'ਚ ਬੈਂਕਾਂ ਬੰਦ ਰਹਿਣਗੀਆਂ। ਉਸ ਤੋਂ ਬਾਅਦ ਛੱਬੀ ਫਰਵਰੀ ਯਾਨੀ ਕਿ ਸੋਮਵਾਰ ਨੂੰ ਨੋਕਿਉਮ ਕਰਕੇ ਅਰੁਣਾਚਲ ਪ੍ਰਦੇਸ਼ 'ਚ ਬੈਂਕਾਂ ਬੰਦ ਰਹਿਣਗੀਆਂ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਸ ਸਾਲ ਦਾ ਫਰਵਰੀ ਮਹੀਨਾ ਉਨੱਤੀ ਦਿਨਾਂ ਦਾ ਹੈ ਤੇ ਇਸ ਵਾਰ ਉਨੱਤੀ ਤਰੀਕ ਤੱਕ ਇਹ ਮਹੀਨਾ ਚੱਲੇਗਾ। ਤੇ ਇਸ ਤੋਂ ਇਲਾਵਾ ਹੁਣ R B I ਦੇ ਵੱਲੋਂ ਗਿਆਰਾਂ ਛੁੱਟੀਆਂ ਦਾ ਜਿਹੜਾ ਕੈਲੰਡਰ ਜਾਰੀ ਕੀਤਾ ਗਿਆ ਹੈ, ਤੇ ਜੇਕਰ ਤੁਹਾਡੇ ਵੀ ਹੁਣ ਬੈਂਕ ਦੇ ਨਾਲ ਸੰਬੰਧਿਤ ਕੋਈ ਜ਼ਰੂਰੀ ਕੰਮ ਨੇ ਤਾਂ ਜਲਦੀ ਤੋਂ ਜਲਦੀ ਜਾ ਕੇ ਬੈਂਕਾਂ ਦੇ ਵਿੱਚ ਪੂਰੇ ਕਰ ਲਓ।